ਸਤਸੰਗ ਦੇ ਵਿੱਚ ਬੜੇ ਸੁੱਖ ਹਨ, ਜਿਨ੍ਹਾਂ ਸੁੱਖਾਂ ਦੀ ਮਨੁੱਖ ਭਾਲ ਕਰਦਾ ਰਹਿੰਦਾ ਹੈ, ਉਹ ਸਤਸੰਗ ਵਿੱਚੋਂ ਪ੍ਰਾਪਤ ਹੁੰਦੇ ਹਨ। ਆਖੋ ਸਤਨਾਮ। ਕਿਉਂਕਿ ਸਤਸੰਗ ਵਿੱਚੋਂ ਸਮਝ ਮਿਲਦੀ ਹੈ ਤੇ ਸਮਝ ਵਿੱਚ ਹੀ ਸੁੱਖ ਹੈ। ਆਖੋ ਸਤਨਾਮ। ਸੁੱਖ ਬਣਾਉਣੇ ਪੈਂਦੇ ਆ, ਦੁੱਖ ਵੀ ਆਉਂਦੇ ਆ ਜ਼ਿੰਦਗੀ ਵਿੱਚ, ਸੁੱਖ ਆਉਂਦੇ ਆ, ਪਰ ਆਪਣੀ ਸਮਝ ਨਾਲ ਉਹਨਾਂ ਨੂੰ ਸਮਝ ਲੈਣਾ, ਖੁਸ਼ੀ ਵਿੱਚ ਤਬਦੀਲ ਕਰ ਲੈਣਾ, ਇਹ ਸਮਝ ਨਾਲ ਹੋ ਸਕਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ, ਫਿਰਤ ਫਿਰਤ ਭੇਟੇ ਜਨ ਸਾਧੂ ਪੂਰੇ ਗੁਰ ਸਮਝਾਇਆ। ਕਿ ਭਾਲ ਕਰਦਿਆਂ ਕਰਦਿਆਂ ਜਦੋਂ ਸਾਨੂੰ ਕੋਈ ਗੁਰੂ ਮਿਲਦਾ ਹੈ, ਗੁਰੂ ਮਹਾਂਪੁਰਖ ਮਿਲਦਾ ਹੈ। ਇੱਕ ਹੁੰਦਾ ਸਾਨੂੰ ਇਨਸਾਨ ਰੂਪੀ ਗੁਰੂ ਜਿਹੜਾ ਸਮਝ ਦਿੰਦਾ, ਆਪਾਂ ਕਹਿੰਦੇ ਆ ਵੀ ਜਿਵੇਂ ਬੱਚੇ ਆਪਣੇ ਟੀਚਰ ਨੂੰ ਗੁਰੂ ਮੰਨਦੇ ਆ, ਜਾਂ ਕੋਈ ਸਿੱਖਿਆ ਦਿੰਦਾ ਉਹਨੂੰ ਗੁਰੂ ਮੰਨ ਲੈਂਦੇ ਆ, ਗੁਰੂ ਧਾਰਨ ਕਰ ਲੈਂਦੇ ਆ। ਪਰ ਇੱਕ ਗੁਰੂ ਮਹਾਂਪੁਰਖ ਹੈ ਜੋ ਗੁਰਤਾ ਗੱਦੀ ਤੇ ਹੈ, ਜੋ ਸ੍ਰਿਸ਼ਟੀ ਦਾ ਮਾਲਕ ਹੈ। ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਹਾਂ। ਤਾਂ ਪੂਰੇ ਗੁਰੂ ਨੇ ਜਦੋਂ ਸਮਝ ਦੇ ਦਿੱਤੀ ਤਾਂ ਸਮਝ ਵਿੱਚ ਮੈਨੂੰ ਸੁੱਖ ਪ੍ਰਾਪਤ ਹੋਇਆ। ਜਦੋਂ ਗਿਆਨ ਹੋਇਆ, ਆਨ ਸਗਲ ਵਿਦ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਕਿ ਇਹ ਜੋ ਮੈਨੂੰ ਸ਼ਸ਼ੋਪਣ ਚ ਪਾਇਆ ਹੋਇਆ ਹੈ, ਇਹ ਮਾਇਆ ਦੇ ਮੋਹ ਤੋਂ ਬਚਣ ਲਈ ਹੋਰ ਸਾਰੀਆਂ ਜੁਗਤੀਆਂ ਵਿੱਚੋਂ ਇੱਕ ਜੁਗਤੀ ਵੀ ਕੰਮ ਨਹੀਂ ਆਉਂਦੀ, ਪਰਮਾਤਮਾ ਦਾ ਨਾਮ ਸਿਮਰਿਆ ਹੋਇਆ ਹੀ ਕੰਮ ਆਉਂਦਾ ਹੈ। ਇਹ ਐਸਾ ਮੋਹ ਹੈ ਕਿ ਬੰਦੇ ਕੋਲ ਕੁਝ ਵੀ ਹੋਵੇ, ਬੰਦਾ ਤਾਂ ਵੀ ਆਪਣੇ ਆਪ ਨੂੰ ਕੋਸਦਾ ਰਹਿੰਦਾ ਹੈ ਕਿ ਮੈਂ ਉਹੋ ਜਿਹਾ ਕਿਉਂ ਨਹੀਂ ਹਾਂ, ਮੈਨੂੰ ਪਰਮਾਤਮਾ ਨੇ ਆਹ ਕਿਉਂ ਨਹੀਂ ਦਿੱਤਾ, ਆਪਣੇ ਆਪ ਨੂੰ ਕੋਸਣਾ।
ਆਪਣੇ ਆਪ ਨੂੰ ਦੋਸ਼ ਹੀ ਦੇਈ ਜਾਣਾ ਵੀ ਮੇਰੇ ਕੋਲੇ ਆਹ ਕਿਉਂ ਨਹੀਂ, ਮੈਂ ਬਹੁਤਾ ਚੰਗਾ ਨਹੀਂ, ਮੇਰਾ ਸਰੀਰ ਵੀ ਨਹੀਂ ਚੰਗਾ, ਉਹਦੇ ਕੋਲ ਬਹੁਤ ਕੁਛ ਹੈ, ਉਹਦੇ ਧੀਆਂ ਪੁੱਤਰ ਕਿੱਦਾਂ ਨੇ। ਆਪਣੇ ਆਪ ਨੂੰ ਕੋਸਦੇ ਰਹਿਣਾ, ਆਪਣੇ ਆਪ ਨੂੰ ਛੋਟਾ ਸਮਝੀ ਜਾਣਾ। ਸਮਝ ਦੀ ਫਰਕ ਹੈ ਨਾ। ਉਹੀ ਚੀਜ਼ ਦੂਜੇ ਪਾਸੇ ਆਪਣੇ ਆਪ ਨੂੰ ਬਹੁਤ ਕੁਝ ਸਮਝ ਲੈਣਾ, ਆਖੋ ਸਤਨਾਮ, ਬਹੁਤ ਕੁਝ ਮੰਨ ਲੈਣਾ, ਬਹੁਤ ਕੁਝ ਹੈ, ਦਿਸਦਾ ਤਾਂ ਹੈ, ਹੱਥ ਪੈਰ ਕੰਮ ਕਰਦੇ, ਖਾਣੇ ਤਾਂ ਆਪਣੇ ਆਪ ਵਧੀਆ ਖਾਣੇ, ਛੱਤ ਮਿਲੀ ਹੋਈ ਹੈ, ਪ੍ਰਸ਼ਾਦਾ ਮਿਲ ਰਿਹਾ ਹੈ, ਕੋਸਣੋਂ ਹਟ ਗਿਆ ਨਾ ਬੰਦਾ ਆਪਣੇ ਆਪ। ਦੁਨੀਆ ਬੜੀ ਅਮੀਰ ਪਈ ਹੈ, ਨਹੀਂ ਮੁਕਾਬਲਾ ਹੁੰਦਾ ਕਿਸੇ ਦਾ। ਸਮਝ ਵਿੱਚ ਆਨੰਦ ਹੈ, ਸਮਝ ਵਿੱਚ ਖੁਸ਼ੀ ਹੈ। ਸਾਡੇ ਸਤਿਗੁਰੂ ਜੀ ਸਮਝਾਉਂਦੇ ਆ ਕਿ ਕੋਈ ਜੁਗਤੀ ਕੰਮ ਨਹੀਂ ਕਰਦੀ ਮਾਇਆ ਦੇ ਮੋਹ ਤੋਂ ਬਚਣ ਲਈ। ਇਹ ਮੋਹ ਵਿੱਚ ਹੀ ਬੰਦਾ ਆਪਣੇ ਆਪ ਨੂੰ ਕੋਸਦਾ ਰਹਿੰਦਾ ਹੈ, ਆਪਣੇ ਆਪ ਨੂੰ ਘੱਟ ਸਮਝਣਾ, ਆਪਣੇ ਆਪ ਨੂੰ ਘਟੀਆ ਸਮਝਣਾ ਨਹੀਂ, ਵਧੀਆ ਸਮਝਣਾ ਤਾਂ ਵਧੀਆ ਪਾਸੇ ਤੁਰਿਆ ਜਾਂਦਾ ਮਨੁੱਖ। ਜਾਂ ਪਰਿਵਾਰ ਵਿੱਚੋਂ ਕਿਸੇ ਨੂੰ ਘਟੀਆ ਕਹਿ ਦੇਣਾ, ਕਿਸੇ ਬੱਚੇ ਨੂੰ ਤੁਸੀਂ ਇਹ ਕਹਿਣ ਲੱਗ ਜਾਓ ਕਿ ਤੇਰਾ ਦਿਮਾਗ ਕੰਮ ਨਹੀਂ ਕਰਦਾ, ਤੈਨੂੰ ਸਮਝ ਨਹੀਂ ਆਉਂਦੀ, ਤੂੰ ਨਹੀਂ ਸਮਝ ਸਕਦਾ, ਤੂੰ ਨਹੀਂ ਪੜ੍ਹ ਸਕਦਾ, ਉਹ ਕਦੇ ਪੜ੍ਹ ਹੀ ਨਹੀਂ ਸਕਦਾ। ਆਖੋ ਸਤਨਾਮ। ਕਿਉਂ ਉਹਦਾ ਦਿਮਾਗ ਕਮਜ਼ੋਰ ਕਰ ਦਿੱਤਾ ਕਹਿ ਕਹਿ ਕੇ। ਉਸੇ ਨੂੰ ਇਦਾਂ ਕਹਿਣ ਲੱਗ ਜਾਓ ਤੂੰ ਬਹੁਤ ਚੰਗਾ, ਤੂੰ ਬਹੁਤ ਹੁਸ਼ਿਆਰ ਹੈ, ਬਹੁਤ ਵਧੀਆ ਪੜ੍ਹਦਾ ਹੈ, ਉਹਨੇ ਵਧੀਆ ਹੌਸਲਾ ਮਿਲ ਜਾਣਾ, ਉਹਨੇ ਵਧੀਆ ਪੜ੍ਹਦੇ ਤੁਰੇ ਜਾਣਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਕਿ ਸਤਸੰਗ ਕਿਉਂ ਕਰਨੀ ਆ? ਸਤਸੰਗ ਵਿੱਚੋਂ ਸਮਝ ਮਿਲਦੀ ਹੈ, ਜਿਉਣ ਦਾ ਤਰੀਕਾ ਮਿਲਦਾ ਹੈ। ਤੇ ਇਹੀ ਮਹਾਰਾਜ ਕਹਿੰਦੇ ਆ ਉਹਦਾ ਨਾਮ ਸਿਮਰਿਆ ਹੋਇਆ ਹੀ ਕੰਮ ਆਉਂਦਾ ਹੈ। ਜਦੋਂ ਓਟ ਲੈ ਲਈ, ਆਸਰਾ ਲੈ ਲਿਆ, ਸਹਾਰਾ ਮਿਲ ਗਿਆ ਨਾ, ਤਾਂ ਤੇ ਮੋਹਿ ਧਾਰੀ ਓਟ ਗੋਪਾਲ। ਇਸ ਵਾਸਤੇ ਮੈਂ ਪਰਮਾਤਮਾ ਦਾ ਆਸਰਾ ਲੈ ਲਿਆ। ਸ਼ਰਨ ਪਰਿਓ ਪੂਰਨ ਪਰਮੇਸ਼ਰ ਬਿਨਸੇ ਸਗਲ ਜੰਜਾਲ। ਸਾਰੇ ਜੰਜਾਲ ਖਤਮ ਹੋ ਗਏ, ਕਿਉਂਕਿ ਹਰ ਦੁੱਖ ਪਿੱਛੇ ਸੁੱਖ ਛਿਪਿਆ ਹੋਇਆ ਹੈ। ਇਹ ਹਮੇਸ਼ਾ ਹੁੰਦਾ ਹੀ ਹੁੰਦਾ ਹੈ ਕਿ ਦੁੱਖ ਤੋਂ ਬਾਅਦ ਸੁੱਖ ਮਿਲਣਾ। ਪਰਮਾਤਮਾ ਸ੍ਰਿਸ਼ਟੀ ਚਲਾ ਰਿਹਾ ਹੈ। ਆਪਾਂ ਕਹਿੰਦੇ ਆ ਵੀ ਐਡਾ ਵੱਡਾ ਦੁੱਖ ਹੈ, ਇਹਦੇ ਪਿੱਛੇ ਕੀ ਸੁੱਖ ਹੋ ਸਕਦਾ ਹੈ? ਬੜਾ ਸੁੱਖ ਹੈ। ਹੋ ਸਕਦਾ ਤੁਹਾਡੇ ਦੁੱਖ ਕਰਕੇ ਕਿਸੇ ਦੀ ਰੋਜੀ ਚੱਲਦੀ ਹੋਵੇ। ਆਖੋ ਸਤਨਾਮ। ਉਹਨੇ ਤਾਂ ਸਭ ਵਾਸਤੇ ਸੋਚਣਾ ਹੈ ਨਾ, ਐਦਾਂ ਹੋਊਗਾ ਤਾਂ ਉਹਨੂੰ ਰੋਜੀ ਮਿਲੂਗੀ, ਐਦਾਂ ਹੋਊਗਾ ਤਾਂ ਉਹਨੂੰ ਰੋਜੀ ਮਿਲੂਗੀ। ਕਿਸੇ ਵੀਰ ਨੇ ਬੜਾ ਸੋਹਣਾ ਸਮਝਾਇਆ ਗੱਲਾਂ, ਉਹਨੇ ਡੈਥ ਤੱਕ ਵੀ ਮਤਲਬ ਸੁੱਖ ਦਿਖਾਇਆ ਕਿ ਉਹਦੇ ਪਿੱਛੇ ਵੀ ਕਿਸੇ ਦੇ ਸੁੱਖ ਨੇ। ਹੋ ਸਕਦਾ ਕੋਈ ਲੱਕੜਾਂ ਵੇਚਦਾ ਹੋਵੇ, ਹੋ ਸਕਦਾ ਕਿਸੇ ਦੀ ਸ਼ਮਸ਼ਾਨ ਘਾਟ 'ਚ ਡਿਊਟੀ ਹੋਵੇ, ਹੋ ਸਕਦਾ ਹੈ ਕੋਈ ਉਹਦੇ ਕੱਪੜੇ ਬਣਾਉਂਦਾ ਹੋਵੇ, ਹੋ ਸਕਦਾ ਹੈ ਕੋਈ ਅਸੀਂ ਉਹਦੇ ਕੋਲੋਂ ਸਮੱਗਰੀ ਲੈ ਕੇ ਆਉਂਦੇ ਹੋਈਏ। ਬਿਮਾਰੀਆਂ, ਕੋਰਟ ਕਚਹਿਰੀਆਂ, ਕੇਸ, ਹਰ ਚੀਜ਼ ਦੇ ਪਿੱਛੇ ਕੋਈ ਨਾ ਕੋਈ ਕਾਰਨ ਹੈ। ਉਹਨੇ ਵੰਡ ਕੇ ਰੋਜੀ ਦੇਣੀ ਹੈ ਸਭ ਨੂੰ। ਕੁਦਰਤ ਦਾ ਸਿਸਟਮ ਹੈ, ਵਾਰੀ-ਵਾਰੀ ਨਾਲ ਉਹ ਸੁੱਖ ਦੇ ਰਿਹਾ ਹੈ ਤੇ ਵਾਰੀ-ਵਾਰੀ ਨਾਲ ਉਹ ਦੁੱਖ ਦੇ ਰਿਹਾ ਹੈ। ਵਾਰੀ ਨਾਲ ਵੀ ਹੁਣ ਤੇਰੀ ਵਾਰੀ ਹੈ, ਤੂੰ ਦੇ ਉਹਨੂੰ ਥੋੜਾ ਜਿਹਾ, ਤੈਨੂੰ ਦੁੱਖ ਆਇਆ, ਫੇਰ ਹੀ ਜਾਵਾਂਗੇ ਨਾ ਡਾਕਟਰ ਕੋਲ। ਜੇ ਹੁਣ ਬੰਦਾ ਬਿਮਾਰ ਹੀ ਨਾ ਹੋਵੇ ਤਾਂ ਉਹਨਾਂ ਕੋਲ ਕੌਣ ਜਾਏ? ਦੁੱਖ ਪਿੱਛੇ ਕਿਸੇ ਦਾ ਸੁੱਖ ਹੈ ਨਾ, ਕਿਸੇ ਦਾ ਕੁਝ ਵਿਗੜਨਾ, ਕਿਸੇ ਦਾ ਕੁਝ ਸਵਰਨਾ ਹੈ। ਕਦੇ ਆਪਣਾ ਸਵਰਦਾ ਹੈ, ਕਿਸੇ ਦਾ ਵਿਗੜਦਾ, ਕਦੇ ਆਪਣਾ ਵਿਗੜਦਾ, ਕਿਸੇ ਦਾ ਸਵਰਦਾ। ਹਰ ਸੁੱਖ ਪਿੱਛੇ ਦੁੱਖ ਵੀ ਹੁੰਦਾ ਤੇ ਦੁੱਖ ਦੇ ਪਿੱਛੇ ਸੁੱਖ ਵੀ ਹੁੰਦਾ। ਵਾਰੀ ਹੈ ਵੀ ਸਮਾਂ ਹੈ ਜਿਹੜਾ Bhai ਮਹਾਰਾਜ ਕਹਿੰਦੇ ਆ ਉਹ ਲੰਘ ਜਾਂਦਾ ਹੈ, ਪਰ ਖੜਾਵੇ ਕੌਣ? ਤਾਂ ਤੇ ਮੋਹਿ ਧਾਰੀ ਓਟ ਗੋਪਾਲ। ਇੱਕ ਪਰਮਾਤਮਾ ਦੀ ਓਟ ਤੇ ਪਰਮਾਤਮਾ ਦਾ ਆਸਰਾ ਹੈ। ਉਹਨੂੰ ਸਾਰਿਆਂ ਦਾ ਫਿਕਰ ਹੈ, ਆਪਾਂ ਨੂੰ ਸਿਰਫ ਆਪ ਦਾ ਹੁੰਦਾ ਹੈ, ਆਪਣੇ ਪਰਿਵਾਰ ਦਾ ਹੁੰਦਾ ਹੈ। ਸ਼ਰਨ ਪਰਿਓ ਪੂਰਨ ਪਰਮੇਸ਼ਵਰ ਬਿਨਸੇ ਸਗਲ ਜੰਜਾਲ। ਹੁਣ ਸ਼ਰਨ ਆਉਣ ਨਾਲ ਕਿਉਂ ਜੰਜਾਲ ਬਿਨਸ ਗਏ? ਕਿਉਂਕਿ ਸਮਝ ਆ ਗਈ। ਸਮਝ ਵਿੱਚ ਸੁੱਖ ਆਇਆ, ਸੋਚ ਵਿੱਚ ਸੁੱਖ ਆਇਆ। ਨਹੀਂ ਲੈਣਾ ਆਉਂਦਾ ਸੁੱਖ ਤਾਂ ਮਾਇਆ ਤੋਂ ਵੀ ਨਹੀਂ ਲਿਆ ਜਾਂਦਾ। ਮਾਇਆ ਬਹੁਤ ਬਹੁਤ ਬੰਦਿਆਂ ਕੋਲੇ ਹੁੰਦੀ ਹੈ, ਪਰ ਉਹ ਜ਼ਰੂਰੀ ਨਹੀਂ ਵੀ ਸੁਖੀ ਜੀਵਨ ਜਿਉ ਰਹੇ ਆ, ਨਹੀਂ ਜਿਉ ਸਕਦੇ। ਆਪਾਂ ਕਹਿੰਦੇ ਵੀ ਇਹਦੇ ਕੋਲ ਇੰਨਾ ਪੈਸਾ ਹੈ ਬੰਦੇ ਕੋਲੇ ਵੀ ਇਹ ਰਹਿੰਦਾ ਦੁਖੀ ਹੈ। ਸ਼ਰਨ ਪਰਿਓ ਪੂਰਨ ਪਰਮੇਸ਼ਰ ਬਿਨਸੇ ਜਗਲ ਜੰਜਾਲ। ਸਰਬ ਵਿਆਪਕ ਪਰਮਾਤਮਾ ਦੀ ਸ਼ਰਨ ਪਿਆ ਤਾਂ ਮੇਰੇ ਸਾਰੇ ਮਾਇਆ ਦੇ ਜੰਜਾਲ ਨਾਸ ਹੋ ਗਏ, ਜਿਹੜੇ ਮੈਨੂੰ ਭੜਕਾਈ ਫਿਰਦੇ ਸੀ। ਸੁਰਗ ਮਿਰਤ ਪਿਆਲ ਭੂਮੰਡਲ ਸਗਲ ਵਿਆਪੇ ਮਾਏ। ਦੇਵਲੋਕ ਮਾਤਲੋਕ ਪਤਾਲ ਸਾਰੀ ਹੀ ਸ੍ਰਿਸ਼ਟੀ ਉਦਾਂ ਮਾਇਆ ਦੇ ਮੋਹ 'ਚ ਫਸੀ ਹੋਈ, ਪਰ ਇਹ ਚੋਂ ਬਚਾ ਕੌਣ ਸਕਦਾ? ਸੁੱਖ, ਸਮਝ, ਸਮਝ ਬਚਾ ਸਕਦੀ। ਜੀਵ ਉਧਾਰਨ ਸਭ ਕੁਲ ਤਾਰਨ। ਹੁਣ ਸਮਝ ਵੀ ਕਿੱਥੋਂ ਆਉਂਦੀ ਹੈ? ਮੇਰੇ ਵਰਗੇ ਕੋਲੋਂ ਥੋੜਾ ਆਉਂਦੀ ਹੈ, ਸਮਝ ਗੁਰੂ ਤੋਂ ਆਉਂਦੀ ਹੈ। ਆਖੋ ਸਤਨਾਮ। ਸੁਰਗ ਮਿਰਤ ਪਿਆਲ ਭੂਮੰਡਲ ਸਗਲ ਵਿਆਪੇ ਮਾਏ। ਆਪਾਂ ਵੀ ਗੁਰੂ ਤੋਂ ਸਮਝ ਲੈਂਦੇ ਹਾਂ, ਆਪਾਂ ਵੀ ਸ਼ਬਦ ਤੋਂ ਸਮਝ ਲੈਂਦੇ ਹਾਂ। ਸਦਾ ਪਰਮਾਤਮਾ ਦਾ ਨਾਮ ਸਿਮਰਿਆ ਕਰ, ਇਹੀ ਹੈ ਜਿੰਦ ਨੂੰ ਮੋਹ ਤੋਂ ਬਚਾਉਣ ਲਈ, ਇਹੀ ਹੈ ਸਾਰੀਆਂ ਕੁਲਾਂ ਨੂੰ ਤਾਰਨ ਵਾਲਾ, ਸਾਰੀਆਂ ਕੁਲਾਂ ਨੂੰ ਸ਼ਾਂਤ ਕਰਨ ਵਾਲਾ, ਸਾਰੀਆਂ ਕੁਲਾਂ ਨੂੰ ਸ਼ਾਂਤ, ਸਾਰੀਆਂ ਇੰਦਰੀਆਂ ਸ਼ਾਂਤ ਹੋ ਜਾਂਦੀਆਂ ਹਨ। ਨਾਨਕ ਨਾਮ ਨਿਰੰਜਣ ਗਾਈਐ ਪਾਈਐ ਸਰਬ ਨਿਧਾਨਾ। ਇਸ ਤਰ੍ਹਾਂ ਉਹ ਤੋਂ ਨਿਰਲੇਪ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ, ਗੁਣ ਗਾਉਣੇ ਚਾਹੀਦੇ ਆ। ਨਾਮ ਦੀ ਬਰਕਤ ਨਾਲ ਫਿਰ ਇਹ ਸਾਰੇ ਖਜ਼ਾਨਿਆਂ ਦੀ ਪ੍ਰਾਪਤੀ ਹੁੰਦੀ ਹੈ। ਕਰ ਕਿਰਪਾ ਜਿਸ ਦੇ ਸੁਆਮੀ ਬਿਰਲੇ ਕਾਹੂ ਜਾਨਾ। ਪਰ ਇਹ ਭੇਤ ਕਿਸੇ ਉਸ ਵਿਰਲੇ ਮਨੁੱਖ ਨੂੰ ਮਨੁੱਖ ਨਹੀਂ ਸਮਝਿਆ ਜਿਹਨੂੰ ਮਾਲਕ ਪ੍ਰਭੂ ਆਪ ਮਿਹਰ ਕਰਕੇ ਨਾਮ ਦੀ ਦਾਤ ਦਿੰਦਾ। ਹਰੇਕ ਨੂੰ ਸਮਝ ਨਹੀਂ ਨਾ ਆਉਂਦੀ ਗੱਲ ਵੀ ਸੁੱਖ ਤਾਂ ਸਮਝ 'ਚ ਹੈ, ਸੁੱਖ ਤਾਂ ਸੋਚਣ ਵਿੱਚ ਹੈ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਅੱਜ ਦੇ ਮੁੱਖ ਵਾਕ ਵਿੱਚ ਪੜ੍ਹਿਆ ਆਪਾਂ ਧਨਾਸਰੀ ਰਾਗ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝ ਦਿੰਦੇ ਆ, ਗਿਆਨ ਦਿੰਦੇ ਆ ਕਿ ਇਸ ਮਾਇਆ ਰੂਪੀ ਸੰਸਾਰ ਵਿੱਚ ਉਹੀ ਨਿਕੰਮੇ ਕੰਮ ਕਰਦੇ ਆ ਕਿ ਜਿਨ੍ਹਾਂ ਨੂੰ ਆਖਰ ਛੱਡ ਕੇ ਚਲੇ ਜਾਣਾ। ਛੋੜ ਜਾਏ ਸੇ ਕਰੇ ਪਰਾਲ। ਕਹਿੰਦੇ ਮਨੁੱਖ ਪਰਾਲੇ ਹੀ ਉਹਨਾਂ ਲਈ ਕਰਦਾ ਰਹਿੰਦਾ ਹੈ ਜਿਹੜਾ ਨਾਲ ਜਾਣ ਵਾਲਾ ਨਹੀਂ, ਉਸੇ ਕਰਕੇ ਦੁਖੀ ਹੋਈ ਜਾਂਦਾ, ਨਾਲੇ ਉਹ ਖਤਮ ਹੈ। ਆਖੋ ਸਤਨਾਮ। ਕਾਮ ਨਾ ਆਵੇ ਸੇ ਜੰਜਾਲ, ਉਹੀ ਜੰਜਾਲ ਸਹੇੜੀ ਰੱਖਦੇ ਐ ਜਿਹੜੇ ਕੰਮ ਨਹੀਂ ਆਉਂਦੇ, ਉਸੇ 'ਚ ਹੀ ਉਲਝਿਆ ਰਹਿੰਦਾ। ਚਿੰਤਾ ਨਾ ਸੁੱਖ। ਮਹਾਰਾਜ ਕਹਿੰਦੇ ਆ ਓਨਾ ਬੰਦਾ ਆਪਣੇ ਦੁੱਖਾਂ ਤੋਂ ਦੁਖੀ ਨਹੀਂ ਹੁੰਦਾ ਜਿੰਨਾ ਕਿਸੇ ਦੇ ਸੁੱਖਾਂ ਤੋਂ ਦੁਖੀ ਹੁੰਦਾ। ਆਪਣਾ ਦੁੱਖ ਤਾਂ ਜੇ ਘੱਟ ਦੁਖੀ ਕਰਦਾ, ਦੂਜੇ ਦਾ ਸੁੱਖ ਵੱਧ ਦੁਖੀ ਕਰਦਾ। ਆਪਣੇ ਆਪ ਨੂੰ ਕੋਸਣਾ, ਆਪਾਂ ਸ਼ੁਰੂ 'ਚ ਗੱਲ ਕੀਤੀ ਹੈ ਨਾ ਵੀ ਆਪਣੇ ਆਪ ਨੂੰ ਘੱਟ ਸਮਝੀ ਜਾਣਾ, ਵੀ ਮੇਰੇ ਕੋਲੇ ਉਹ ਨਹੀਂ ਉਹਦੇ ਕੋਲੇ ਉਹ ਆ, ਮੇਰੇ ਕੋਲੇ ਆਹ ਨਹੀਂ ਉਹਦੇ ਕੋਲੇ ਆਹ ਕਿਉਂ। ਆਪਣੇ ਆਪ ਨੂੰ ਕੋਸਦੇ ਰਹਿਣਾ, ਕਿੱਥੇ ਆਪਣੇ ਆਪ ਨੂੰ ਉੱਪਰ ਚੱਕਣਾ ਵੀ ਨਹੀਂ। ਮੇਰੇ ਕੋਲ ਸਭ ਕੁਝ ਹੈ, ਪ੍ਰਮਾਤਮਾ ਦਾ ਦਿੱਤਾ ਹੈ। ਆਪਣੇ ਆਪ ਨੂੰ ਸ਼ਾਂਤ ਕਰਨਾ ਕਾਹਦੇ ਨਾਲ? ਸਮਝ ਨਾਲ। ਨਹੀਂ ਤਾਂ ਮਹਾਰਾਜ ਕਹਿੰਦਾ ਜਿਹੜੇ ਤੇਰੇ ਬੈਰੀ ਨੇ, ਜਿਹੜੇ ਤੈਨੂੰ ਤੰਗ ਕਰਦੇ ਆ, ਉਹਨਾਂ ਨੂੰ ਤੂੰ ਮਿੱਤਰ ਬਣਾਈ ਬੈਠਾ। ਇਹ ਹੋ ਸਕਦਾ ਕਿਤੇ? ਤੰਗ ਕਰਨ ਵਾਲੇ ਬੰਦੇ ਤੋਂ ਤਾਂ ਅਸੀਂ ਦੂਰ ਭੱਜਦੇ ਆ ਨਾ, ਵੀ ਇਹ ਤਾਂ ਮੈਨੂੰ ਤੰਗ ਹੀ ਕਰੀ ਜਾਂਦਾ। ਪਰ ਮਹਾਰਾਜ ਕਹਿੰਦੇ ਜੋ ਬੈਰਾਈ, ਜਿਹੜੇ ਇਹਦੇ ਬੈਰੀ ਨੇ, ਸੇਈ ਮੀਤ, ਉਹੀ ਉਹਨਾਂ ਨੂੰ ਮਿੱਤਰ ਬਣਾਈ ਬੈਠਾ ਹੈ। ਉਹਨਾਂ ਵਿਕਾਰਾਂ ਨੂੰ ਮਿੱਤਰ ਸਮਝਦਾ ਹੈ ਜਿਹੜੇ ਇਹਦੇ ਆਤਮਿਕ ਜੀਵਨ ਦੇ ਬੈਰੀ ਨੇ, ਜਿਹੜੇ ਭੜਕਾਉਂਦੇ ਆ ਉਹਨਾਂ ਨਾਲ ਮਿੱਤਰਤਾ ਪਾਈ ਬੈਠਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਜੋ ਬੈਰਾਈ ਸੇਈ ਮੀਤ, ਐਸੇ ਭਰਮ ਭੁੱਲੇ ਸੰਸਾਰਾ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮੂਰਖ ਜਗਤ ਇਸੇ ਭਰਮ ਭੁਲੇਖੇ ਵਿੱਚ ਕਰਾਹੇ ਪਿਆ ਹੋਇਆ ਤਾਂ ਦੁਖੀ ਹੈ, ਸਮਝ ਨਹੀਂ ਲੈ ਰਿਹਾ। ਜਨਮ ਪਦਾਰਥ ਖੋਏ ਗਵਾਰਾ। ਇਸੇ ਤਰ੍ਹਾਂ ਇਹ ਜਿਹੜਾ ਕੀਮਤੀ ਮਨੁੱਖਾ ਜਨਮ ਪਦਾਰਥ ਮਿਲਿਆ ਸੀ, ਇਹਨੂੰ ਖੋ ਰਿਹਾ ਹੈ। ਜਨਮ ਪਦਾਰਥ ਖੋਏ ਗਵਾਰਾ। ਇੰਨਾ ਸੋਹਣਾ ਜਨਮ ਮਿਲਿਆ ਸੀ, ਇਹਨੂੰ ਐਂ ਖਚਤ ਕਰ ਲਿਆ, ਆਨੰਦ ਹੀ ਨਹੀਂ ਲਿਆ ਜ਼ਿੰਦਗੀ ਦਾ ਤਾਂ। ਨਾਲੇ ਪਤਾ ਵੀ ਥੋੜੀ ਜਿਹੀ ਹੈ, ਬਹੁਤ ਸਮਾਂ ਘੱਟ ਹੈ। ਸਾਚ ਧਰਮ ਨਹੀਂ ਭਾਵੈ ਡੀਠਾ। ਕਹਿੰਦੇ ਇਸ ਮਾਇਆ ਰੂਪੀ ਵਿਹੜੇ ਮੂਰਖ ਮਨੁੱਖ ਨੂੰ ਸਦਾ ਥਿਰ ਹਰੀ ਨਾਮ ਸਿਮਰਨ ਵਾਲਾ ਧਰਮ ਅੱਖੀਂ ਵੇਖੀ ਨਹੀਂ, ਉਧਰ ਤਾਂ ਨਿਗਾਹ ਹੀ ਨਹੀਂ ਵੀ ਜਿੱਥੇ ਸੁੱਖ ਹੈ, ਹੋਰ ਹੀ ਕਿਤੇ ਭਾਲਦਾ ਰਿਹਾ। ਝੂਠ ਧੋ ਸਿਉ ਰਚਿਓ ਮੀਠਾ, ਝੂਠ ਨੂੰ ਠੱਗੀ ਨੂੰ ਮਿੱਠਾ ਕਰਕੇ ਜਾਣਦਾ ਰਿਹਾ, ਨਾਲੇ ਉਹਦੇ ਨਾਲ ਸ਼ਾਂਤੀ ਭੰਗ ਹੁੰਦੀ ਹੈ। ਇਹਨੂੰ ਭੁਲੇਖਾ ਇਹ ਪੈ ਗਿਆ ਵੀ ਸ਼ਾਇਦ ਇਹਦੇ ਨਾਲ ਮੈਨੂੰ ਸ਼ਾਂਤੀ ਮਿਲੂਗੀ, ਕਿਉਂਕਿ ਜਦੋਂ ਮੈਂ ਤਕੜਾ ਬਣ ਗਿਆ, ਠੱਗੀ ਮਾਰ ਕੇ, ਫਰੇਬ ਕਰਕੇ, ਧੋਖਾ ਕਰਕੇ, ਜਦੋਂ ਮੈਂ ਮਾਇਆ ਬਹੁਤ ਹੋ ਗਈ, ਆਨੰਦ 'ਚ ਮੈਂ ਮਸਤ ਰਹੂੰਗਾ। ਪਰ ਨਹੀਂ, ਝੂਠ ਧੋ ਸਿਉ ਰਚਿਓ ਮੀਠਾ, ਉਹਨੂੰ ਮਿੱਠਾ ਕਰਕੇ ਜਾਣੇਗਾ, ਪਰ ਹੈ ਸੀ ਉਹ ਕੌੜਾ, ਕਿਉਂਕਿ ਪਤਾ ਹੀ ਨਹੀਂ ਸੀ।
ਦਾਤ ਪਿਆਰੀ ਵਿਸਰਿਆ ਦਾਤਾਰਾ। ਦਾਤਾਰ ਪ੍ਰਭੂ ਨੂੰ ਭੁਲਾਈ ਰੱਖਦਾ ਹੈ, ਉਹਦੀ ਦਿੱਤੀ ਹੋਈ ਦਾਤ ਉਹਨੂੰ ਪਿਆਰੀ ਲੱਗਦੀ ਹੈ। ਦਾਤਾਂ ਪਿਆਰੀਆਂ ਲੱਗਦੀਆਂ, ਦਾਤਾ ਪਿਆਰਾ ਨਹੀਂ ਲੱਗਦਾ। ਉਹਦੀ ਦਾਤ ਵਿੱਚ ਮਸਤ ਨਹੀਂ ਹੋਣਾ ਆਉਂਦਾ, ਉਹਦੀ ਦਾਤ ਦਾ ਸ਼ੁਕਰਾਨਾ ਕਰਨਾ। ਜਾਣੈ ਨਾਹੀ ਮਰਨ ਵਿਚਾਰਾ। ਮੋਹ ਵਿੱਚ ਬੇਵਸ ਹੋਇਆ ਜੀਵ ਆਪਣੀ ਮੌਤ ਨੂੰ ਚੇਤੇ ਹੀ ਨਹੀਂ ਰੱਖਦਾ ਵੀ ਇੱਥੋਂ ਜਾਣਾ ਹੈ, ਦੁਖੀ ਕਾਹਦੇ ਲਈ ਹੋ ਰਿਹਾ ਹੈ, ਇੱਥੋਂ ਤਾਂ ਤੁਰਨਾ ਹੈ ਇੱਕ ਦਿਨ। ਵਸਤ ਪਰਾਈ ਕੋ ਉਠ ਰੋਵੈ। ਮਹਾਰਾਜ ਕਹਿੰਦੇ ਭਟਕਣਾ ਵਿੱਚ ਪਿਆ ਹੋਇਆ ਜੀਵ ਉਸ ਚੀਜ਼ ਲਈ ਦੌੜ ਦੌੜ ਤਰਲੇ ਲੈਂਦਾ ਫਿਰਦਾ ਜਿਹੜੀ ਆਖਰ ਨੂੰ ਬਗਾਨੀ ਹੋ ਜਾਣੀ ਹੈ। ਕਰਮ ਧਰਮ ਸਗਲਾ ਹੀ ਖੋਵੈ। ਕਹਿੰਦੇ ਆਪਣਾ ਇਨਸਾਨੀਅਤ ਫਰਜ਼ ਹੀ ਭੁਲਾ ਦਿੰਦਾ, ਇੰਨਾ ਘੁਲਜ ਜਾਂਦਾ ਇਹਦੇ ਵਿੱਚ ਵੀ ਆਪਣੇ ਇਨਸਾਨੀ ਫਰਜ਼ ਵੀ ਹੈ ਜਿਹੜੇ ਉਹਨਾਂ ਨੂੰ ਵੀ ਭੁੱਲ ਬੈਠਦਾ ਵੀ ਮੇਰੇ ਫਰਜ਼ ਕੀ ਨੇ, ਮੈਂ ਇਨਸਾਨ ਆ, ਮੈਂ ਵਿਚਰਨਾ ਕਿਵੇਂ ਆ, ਮੈਂ ਵਰਤਣਾ ਕਿਵੇਂ ਆ, ਮੈਂ ਬੋਲਣਾ ਕਿਵੇਂ ਆ, ਮੈਂ ਕਿਸੇ ਨੂੰ ਆਪਣੇ ਜਰੀਏ ਸੁੱਖ ਕਿਵੇਂ ਦੇ ਸਕਦਾ ਦੁੱਖ ਦੇਣ ਦੀ ਬਜਾਏ। ਹੁਕਮ ਨਾ ਬੂਝੈ ਆਵਣ ਜਾਣੇ। ਉਹ ਮਨੁੱਖ ਪਰਮਾਤਮਾ ਦੀ ਰਜ਼ਾ ਨੂੰ ਸਮਝਦੇ ਨਹੀਂ, ਜਿਸ ਕਰਕੇ ਇਸ ਵਾਸਤੇ ਜਨਮ ਮਰਨ ਦੇ ਗੇੜ ਬਣੇ ਰਹਿੰਦੇ ਆ। ਪਾਪ ਕਰੈ ਤਾਂ ਪਛੋਤਾਣੇ, ਨਿਤ ਪਾਪ ਕਰਦਾ ਹੈ, ਫਿਰ ਪਛਤਾਉਂਦਾ ਵੀ ਹੈ, ਫਿਰ ਪਛਤਾਉਂਦਾ ਹੈ ਵੀ ਆਹ ਕੀ ਬਣ ਗਿਆ ਮੇਰੇ ਨਾਲ, ਪਹਿਲਾਂ ਸੋਚਿਆ ਨਹੀਂ। ਜੋ ਤੁਧ ਭਾਵੈ ਸੋ ਪਰਵਾਣ, ਪਰ ਹੇ ਮਾਲਕ ਤੂੰ ਰਹਿਮਤ ਕਰ, ਨਹੀਂ ਮੇਰਾ ਜੀਵਨ ਐਦਾਂ ਹੀ ਚਲਿਆ ਜਾਣਾ। ਤੁਸੀਂ ਕਿਰਪਾ ਕਰੋ, ਜੋ ਤੈਨੂੰ ਚੰਗਾ ਲੱਗਦਾ ਉਹੀ ਅਸਾਂ ਜੀਵਾਂ ਨੂੰ ਕਬੂਲ ਹੁੰਦਾ। ਤੇਰੀ ਮਰਜ਼ੀ ਤੋਂ ਬਿਨਾਂ ਕੁਝ ਨਹੀਂ ਹੁੰਦਾ। ਤੇਰੇ ਭਾਣੇ ਨੂੰ ਕੁਰਬਾਨ, ਮੈਂ ਤੇਰੀ ਮਰਜ਼ੀ ਤੋਂ ਬਲਿਹਾਰ ਜਾਂਦਾ, ਸਦਕੇ ਜਾਂਦਾ। ਨਾਨਕ ਗਰੀਬ ਬੰਦਾ ਜਨ ਤੇਰਾ, ਰਾਖ ਲੈ ਸਾਹਿਬ ਪ੍ਰਭ ਮੇਰਾ। ਗਰੀਬ ਨਾਨਕ ਭਾਵ ਗੁਰੂ ਨਾਨਕ ਦੇਵ ਜੀ ਤੇਰਾ ਦਾਸ ਹੈ, ਤੇਰਾ ਗੁਲਾਮ ਹੈ, ਰਾਖ ਲੈ ਸਾਹਿਬ ਮਾਲਕ, ਆਪਣੇ ਦਾਸ ਦੀ ਲਾਜ ਆਪ ਰੱਖਣਾ ਕਰ। ਮੇਰਾ ਮਾਲਕ ਪ੍ਰਭੂ ਮਹਾਰਾਜ ਕਹਿੰਦੇ ਆਪਣੇ ਦਾਸ ਦੀ ਲਾਜ ਰੱਖ ਲੈਂਦਾ ਹੈ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਸ਼ਬਦ ਵਿੱਚ, ਸਤਸੰਗ ਵਿੱਚ ਤੇ ਨਾਮ ਵਿੱਚ ਸੁੱਖ ਦੱਸਦੇ ਹਨ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।